ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਵਿਸ਼ੇ ਦੇ ਉੱਤੇ ਗੱਲ ਕਰਨ ਜਾ ਰਹੀ ਹਾਂ, ਉਸ ਵਿਸ਼ੇ ਦੇ ਸੰਬੰਧ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਦੀਆਂ ਵੋਟਾਂ ਪੈਣੀਆਂ ਹੁੰਦੀਆਂ ਤਾਂ ਵੱਡੇ ਵੱਡੇ ਬੈਨਰ ਲਗਾ ਕੇ ਹਰ ਟੀਵੀ ਚੈਨਲ ਦੀ ਉੱਪਰ, ਹਰ ਐਪੀਸੋਡ ਦੇ ਉੱਪਰ, ਖਬਰਾਂ ਦੇ ਵਿੱਚ ਸਪੈਸ਼ਲ ਕਰਕੇ ਇੱਕ ਸਲੋਟ ਚਲਾਇਆ ਜਾਂਦਾ ਵੱਖਰਾ ਹੀ, ਮਤਲਬ ਇੱਕ ਚੈਨਲ ਵੱਖਰਾ ਚਲਾਇਆ ਜਾਂਦਾ ਜਿਹਦੇ ਉੱਤੇ ਸਾਨੂੰ ਸਮਝਾਇਆ ਜਾਂਦਾ। ਕੀ ਸਮਝਾਉਂਦੇ ਨੇ? ਜਦੋਂ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਦੀ ਵੋਟ ਹੁੰਦੀ ਹੈ, ਆਪਣੀ ਵੋਟ ਦਾ ਮੁੱਲ ਪਛਾਣੋ, ਆਪਣੀ ਵੋਟ ਦਾ ਅਧਿਕਾਰ ਪਛਾਣੋ। ਆਪਾਂ ਹਰ ਕੋਨੇ ਦੇ ਉੱਤੇ ਦੇਖਦੇ ਹੁੰਦੇ ਆ, ਵੋਟ ਹਮਾਰਾ ਅਧਿਕਾਰ ਹੈ। ਸਾਨੂੰ ਸਾਡੀ ਵੋਟ ਦਾ ਸਾਨੂੰ ਸਾਡੀ ਵੋਟ ਦਾ ਮੁੱਲ ਜਾਣਨਾ ਚਾਹੀਦਾ ਆ। ਵੋਟ ਸਾਡਾ ਪਰਮ ਸਿੱਧ ਅਧਿਕਾਰ ਹੈ। ਵੋਟ ਦਾ ਹੱਕ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ। ਪਰ ਜਦੋਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਆਉਂਦੀਆਂ ਨੇ, ਜਦੋਂ sarpanch ਚੁਣਨੇ ਹੁੰਦੇ ਨੇ, ਫਿਰ ਪਤਾ ਸਰਕਾਰਾਂ ਕੀ ਕਹਿੰਦੀਆਂ ਨੇ? ਇਹ ਜਿਹੜੇ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਆਪਾਂ ਵੋਟ ਰਾਹੀਂ ਬਣਾਏ ਹੁੰਦੇ ਨੇ, ਇਹ ਫਿਰ ਸਾਨੂੰ ਸਲਾਹਾਂ ਦਿੰਦੇ ਨੇ ਕਿ ਭਾਈ ਸਰਬਸੰਮਤੀ ਦੇ ਨਾਲ sarpanch ਬਣਾਓ, ਆਪਣੀ ਵੋਟ ਦਾ ਅਧਿਕਾਰ ਨਾ ਵਰਤੋ, ਵੋਟ ਦਾ ਮੁੱਲ ਕੀ ਹੈ ਭੁੱਲ ਜਾਓ। ਇਹ ਸਾਨੂੰ ਸਰਬਸੰਮਤੀ ਦੇ ਵਿੱਚ ਸਮਝਾਇਆ ਜਾਂਦਾ ਹੈ। ਮੇਰਾ ਇੱਕੋ ਸਵਾਲ ਹੈ ਪੰਜਾਬੀਓ ਤੁਹਾਨੂੰ ਕਿ ਅੱਜ ਤੱਕ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਵੱਡੇ ਵੱਡੇ ਕੈਬਨਿਟ ਮੰਤਰੀ ਬਣਾਉਣ ਲੱਗੇ ਸਰਬਸੰਮਤੀ ਕਿਉਂ ਨਹੀਂ ਹੁੰਦੀ? ਸਿਆਸਤ ਦੀਆਂ ਨੀਹਾਂ ਸਾਡਾ sarpanch ਭਾਈਚਾਰਾ, ਉਹਨਾਂ ਦੇ ਵੇਲੇ ਸਰਬਸੰਮਤੀ ਕਿਉਂ ਆਖ ਦਿੱਤੀ ਜਾਂਦੀ ਹੈ? ਸਿਰਫ ਤੇ ਸਿਰਫ ਸਰਪੰਚਾਂ ਵੇਲੇ, ਪੰਚਾਇਤੀ ਚੋਣਾਂ ਵੇਲੇ ਕਿਉਂ ਕਿਹਾ ਜਾਂਦਾ ਆਪਣੀ ਵੋਟ ਦਾ ਅਧਿਕਾਰ ਨਾ ਪਛਾਣੋ, ਸਰਬਸੰਮਤੀ ਦੇ ਨਾਲ sarpanch ਬਣਾ ਕੇ ਪਿੰਡ ਦਾ ਮਾਣ ਵਧਾਓ? ਕਮਾਲ ਦੀ ਗੱਲ ਹੈ।